ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ official YouTube channel Guru Kirpa Cloth House Kamana ਤੇ। ਬੇਨਤੀ ਹੈ ਜੀ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਇੱਕ ਵਾਰੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਜੀ ਅਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲੈਣ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਬਿਲਕੁਲ ਕੱਟ ਪੀਸਾਂ ਦੇ ਰੇਟ ਦੇ ਉੱਤੇ ਰੰਗ ਰਸੀਆ ਦੇ ਸੂਟ। ਇਹ ਜਿਹੜੇ ਇਹ ਵਾਲੇ ਜਿਹੜੇ ਸੂਟ ਹੋਣਗੇ ਇਹ ਵਾਲੇ ਜਿਹੜੇ ਸੂਟ ਹੋਣਗੇ ਇਹ ਬਿਲਕੁਲ ਹੀ ਕੱਟ ਪੀਸਾਂ ਦੇ ਰੇਟ ਤੇ ਤੁਹਾਨੂੰ ਦਿੱਤੇ ਜਾਣਗੇ ਜੀ ਅਤੇ ਇਹਨਾਂ ਦੀ ਸ਼ਿਪਿੰਗ ਵੀ ਬਿਲਕੁਲ ਫ੍ਰੀ ਕੀਤੀ ਜਾਏਗੀ। ਇਹ ਵਾਲੀ ਜਿਹੜੀ ਆਪਣੀ ਵੀਡੀਓ ਆ, ਫ੍ਰੀ ਸ਼ਿਪਿੰਗ ਦੇ ਉੱਤੇ ਜੀ ਆਪਾਂ ਰੰਗ ਰਸੀਏ ਦੇ ਸੂਟ ਤੁਹਾਨੂੰ ਦੇਵਾਂਗੇ ਜੀ, ਉਹ ਵੀ ਕੱਟ ਪੀਸਾਂ ਦੇ ਰੇਟ ਤੇ। ਆਪਣੇ ਕੋਲੇ ਬਿਲਕੁਲ ਹੀ ਲਿਮਿਟਿਡ ਜਿਹਾ ਸਟਾਕ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਵਾਲੇ ਸੂਟ ਪਰਚੇਜ਼ ਕਰਨੇ ਨੇ ਜੀ, ਉਹ ਸਕਰੀਨ ਤੇ ਨੰਬਰ ਦਿੱਤਾ ਹੋਇਆ, ਉਸ ਨੰਬਰ ਦੇ ਉੱਪਰ ਜੀ ਤੁਸੀਂ ਮੈਸੇਜ ਕਰਕੇ ਜੀ ਉਹ ਵਾਲੇ ਸੂਟ ਬਾਏ ਕਰ ਸਕਦੇ ਹੋ ਜੀ। ਘਰ ਬੈਠੇ ਵੀ ਆਹ ਇਹ ਵਾਲੇ ਸੂਟ ਜੀ ਤੁਸੀਂ ਡੋਰ ਸਟੈਪ ਤੇ ਤੁਸੀਂ ਜੀ ਇਹ ਪ੍ਰਾਪਤ ਕਰ ਸਕਦੇ ਹੋ। ਆਪਾਂ ਜੀ ਇਹਨਾਂ ਦੇ ਸੂ ਡਿਜ਼ਾਈਨ ਨੇ ਜੀ ਉਹ ਵੀ ਵਨ ਬਾਈ ਵਨ ਕਰਕੇ ਦਿਖਾਵਾਂਗੇ ਜੀ। ਇਹਨਾਂ ਦੇ ਕਾਫੀ ਕੱਟ ਪੀਸਾਂ ਦੀ ਡਿਮਾਂਡ ਸੀ ਜੀ, ਬਟ ਆਪਾਂ ਨੇ ਕੱਟ ਪੀਸਾਂ ਦੇ ਰੇਟ ਦੇ ਉੱਤੇ ਹੀ ਜੀ ਤੁਹਾਨੂੰ ਇਹ ਵਾਲੇ ਸੂਟ ਅਵੇਲੇਬਲ ਕੀਤੇ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਜੀ ਇਹਨਾਂ ਜਿਹੜੇ ਸੂਟਾਂ ਦੀ ਰੇਂਜ ਹੋਣੀ ਹੈ ਜੀ, ਪ੍ਰਾਈਸ ਵੀ ਆਪਾਂ ਤੁਹਾਨੂੰ ਚੱਲਦੀ ਵੀਡੀਓ ਦੇ ਵਿੱਚ ਹੀ ਦੱਸਾਂਗੇ, ਤੁਸੀਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਜੀ। ਇਹਦਾ ਜੀ ਹੁਣ ਆਪਾਂ ਅਗਲਾ ਜਿਹੜਾ ਕਲਰ ਹੈ ਉਹ ਸ਼ੋਅ ਕਰਾਂਗੇ। ਇਹ ਦੇਖੋ ਜੀ ਰੰਗ ਰਸੀਆ ਦਾ ਜੀ। ਬਾਕੀ ਤੁਸੀਂ ਇਹਨਾਂ ਉੱਪਰ ਮਾਰਕਾ ਵੀ ਚੈੱਕ ਕਰ ਸਕਦੇ ਹੋ ਰੰਗ ਰਸੀਆ ਦਾ ਜੀ, ਤੇ ਜਿਹੜਾ ਇਹਦਾ ਜੀ ਫੈਬਰਿਕ ਆ ਕਾਟਨ। ਬਾਕੀ ਤੁਸੀਂ ਜੀ ਇਹਦੇ ਪਹਿਲਾਂ ਕੱਟ ਪੀਸ ਵੀ ਪਰਚੇਜ਼ ਕੀਤੇ ਹੋਣੇ ਜੀ। ਇਹ ਵਾਲੇ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਇਹਦੀ ਵਧੀਆ ਕੁਆਲਿਟੀ ਹੈ ਜੀ ਕੱਪੜੇ ਦੀ, ਬਹੁਤ ਜ਼ਿਆਦਾ ਡਿਮਾਂਡ ਹੈ ਜੀ ਇਸ ਚੀਜ਼ ਦੀ। ਤੇ ਇਹ ਵਾਲੇ ਪੀਸ ਜੀ ਤੁਹਾਨੂੰ ਤੁਹਾਡੇ ਘਰੇ ਬੈਠੇ ਵੀ ਮਿਲ ਜਾਣਗੇ। ਤੁਸੀਂ ਕਰਨਾ ਕੀ ਜੀ, ਸਕਰੀਨਸ਼ਾਟ ਲੈ ਕੇ ਜੀ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਉਸ ਨੰਬਰ ਦੇ ਉੱਪਰ ਜੀ ਤੁਸੀਂ WhatsApp ਤੇ ਮੈਸੇਜ ਕਰ ਦੇਣਾ ਜੀ। ਇਹ ਵਾਲੇ ਪੀਸ ਤੁਹਾਨੂੰ ਤੁਹਾਡੇ ਘਰ ਬੈਠੇ ਵੀ ਮਿਲ ਜਾਣਗੇ। ਇਹਨਾਂ ਦੇ ਡਿਜ਼ਾਈਨਿੰਗ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਪਿਆਰੇ ਪਿਆਰੇ ਪੀਸ ਨੇ ਜੀ। ਆਪਾਂ ਜੀ ਤੁਹਾਨੂੰ ਹਰ ਵਾਰੀ ਕਹਿੰਦੇ ਹੁੰਦੇ ਆ ਕਿ ਆਪਣੇ ਕੋਲੇ ਜਿੰਨੇ ਵੀ ਪੀਸ ਆਉਂਦੇ ਨੇ ਬਿਲਕੁਲ ਤੋਹਫੇ ਹੁੰਦੇ ਨੇ ਤੇ ਲਿਮਿਟਿਡ ਜਿਹਾ ਸਟਾਕ ਹੁੰਦਾ ਜੀ, ਤੇ ਲਿਮਿਟਿਡ ਜੀ ਇਹਦੇ ਵਿੱਚ ਡਿਜ਼ਾਈਨਿੰਗ ਵਗੈਰਾ ਹੁੰਦੀ ਹੈ। ਤੇ ਅਗਲਾ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ, ਇਹਦੇ ਨਾਲ ਦੇ ਜੀ ਤੁਹਾਨੂੰ ਤਿੰਨ ਚਾਰ ਕਲਰ ਵੀ ਮਿਲ ਜਾਣਗੇ। ਤੇ ਬਾਕੀ ਇਹ ਵਾਲੇ ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਵੀ ਇਹਦੀ ਬਹੁਤ ਜ਼ਿਆਦਾ ਘੈਂਟ ਹੈ ਜੀ ਤੇ ਸਟੱਫ ਵੀ ਇਹਦਾ ਬਹੁਤ ਜ਼ਿਆਦਾ ਅੱਛਾ ਹੈਗਾ। ਤੇ ਕਿਉਂਕਿ ਇਹਨਾਂ ਵਿੱਚ ਇਹਨਾਂ ਦੀ ਕੋਈ ਨਾ ਤਾਂ ਕੋਈ ਸ਼ਿਕਾਇਤ ਹੈ ਜੀ, ਕੋਈ ਕਲਰ ਵਗੈਰਾ ਨਹੀਂ ਨਿਕਲਦਾ ਇਹਨਾਂ ਵਿੱਚੋਂ, ਕੁਛ ਨਹੀਂ ਇਹਨਾਂ ਦੀ ਜੀ ਸ਼ਿਕਾਇਤ ਆਉਂਦੀ ਜੀ। ਤੇ ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਹੈ ਜੀ ਅੱਠ ਸੌ ਰੁਪਏ ਦਾ ਸੂਟ ਹੈ ਜੀ। ਸ਼ਿਪਿੰਗ ਆਪਾਂ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਤੇ ਅਗਰ ਤੁਸੀਂ ਦੋ ਸੂਟ ਲੈਂਦੇ ਹੋ ਜੀ, ਉਹ ਸਾਢੇ ਪੰਦਰਾਂ ਸੌ ਦੇ ਸੂਟ ਨੇ ਜੀ, ਤੇ ਉਹਨਾਂ ਦੀ ਵੀ ਸ਼ਿਪਿੰਗ ਬਿਲਕੁਲ ਫ੍ਰੀ ਕਰਾਂਗੇ। ਇੱਕ ਸੂਟ ਅੱਠ ਸੌ ਦਾ ਜੀ, ਸ਼ਿਪਿੰਗ ਫ੍ਰੀ। ਦੋ ਸੂਟ ਜੀ ਸਾਢੇ ਪੰਦਰਾਂ ਸੌ ਦੇ, ਉਹਨਾਂ ਦੀ ਵੀ ਸ਼ਿਪਿੰਗ ਫ੍ਰੀ ਕਰਾਂਗੇ।
ਲਓ ਜੀ, ਹੁਣ ਤੁਸੀਂ ਅੱਗੇ ਦੀ ਅੱਗੇ ਇਹ ਵਾਲੇ ਪੀਸ ਦੇਖਦੇ ਜਾਓ ਤੇ ਇਹਨਾਂ ਦੇ ਕਲਰ ਤੇ ਬਾਕੀ ਇਹਨਾਂ ਦਾ ਜਿਹੜਾ ਸਟੱਫ ਆ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਦੱਸਣ ਦੀ ਲੋੜ ਹੀ ਨਹੀਂ ਹੈਗੀ। ਜਿਹੜਾ ਇਹਦਾ ਸਟੱਫ ਆ ਬਿਲਕੁਲ ਕਾਟਨ ਆ ਜੀ, ਸੌਫਟ ਆ ਜੀ। ਇਹ ਵਾਲੀ ਜੀ ਆਪਾਂ ਆਫਰ ਲਾਈ ਹੋਈ ਹੈ, ਇਹ ਵਾਲੇ ਸੂਟ ਤੁਹਾਨੂੰ ਜੀ ਫ੍ਰੀ ਸ਼ਿਪਿੰਗ ਦੇ ਵਿੱਚ ਤੁਹਾਡੇ ਡੋਰ ਸਟੈਪ 'ਤੇ ਪਹੁੰਚਾਵਾਂਗੇ ਜੀ, ਬਿਲਕੁਲ ਫ੍ਰੀ ਜੀ। ਤੇ ਅਗਰ ਕਿਸੇ ਨੂੰ ਵੀ ਇਹ ਵਾਲੇ ਪੀਸ ਚਾਹੀਦੇ ਹੋਣ ਜੀ, ਸਕਰੀਨ 'ਤੇ ਆਪਣਾ ਨੰਬਰ ਚੱਲ ਰਿਹਾ ਜੀ double eight zero double two four triple zero eight. ਉਸ ਨੰਬਰ ਦੇ ਉੱਪਰ ਜੀ ਤੁਸੀਂ ਇਹ ਵਾਲਾ ਸੂਟ ਦਾ ਸਕਰੀਨਸ਼ਾਟ ਭੇਜੋ ਜੀ, ਆਪਣਾ ਸੂਟ ਬੁੱਕ ਕਰਵਾ ਲਓ। ਰੰਗ ਰਸੀਆ ਕੰਪਨੀ ਦੇ ਵਾਲੇ ਸੂਟ ਨੇ ਜੀ, ਕਾਫੀ ਜ਼ਿਆਦਾ ਵਧੀਆ ਇਹਨਾਂ ਦੀ ਕੁਆਲਿਟੀ ਹੈ ਜੀ। ਕੁਆਂਟੀਟੀ ਵੀ ਆਪਣੇ ਕੋਲੇ ਬਿਲਕੁਲ ਨੋਰਮਲ ਜੀ ਹੈ ਜੀ ਤੇ ਸਟਾਕ ਬਿਲਕੁਲ ਲਿਮਿਟਿਡ ਹੈ। ਕਿਸੇ ਨੂੰ ਵੀ ਚਾਹੀਦਾ ਹੋਇਆ ਜੀ, ਫਟਾਫਟ ਜੀ ਮੈਸੇਜ ਕਰ ਲਓ ਜੀ ਇਹ ਵਾਲੇ ਪੀਸ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਆਪਣੇ ਰਿਲੇਟਿਵ ਆਪਣੇ ਨੌਨ ਦੇ ਕੋਲੇ ਵੀ ਇਹ ਵਾਲੇ ਪੀਸ ਨੇ ਜੀ ਉਹ ਮਿਲ ਜਾਣ, ਉਹ ਪਹੁੰਚ ਜਾਣ। ਇਹਨਾਂ ਦੇ ਕਲਰ ਵੀ ਆਪਾਂ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਹਾਂ, ਡਿਜ਼ਾਈਨਿੰਗ ਵਗੈਰਾ ਦੁਬਾਰਾ ਦਿਖਾ ਦਿੰਦੇ ਹਾਂ। ਇਹ ਦੇਖੋ ਜੀ, ਇਹ ਪਿੰਕ ਕਲਰ ਦੇ ਵਿੱਚ ਹੈ ਜੀ ਤੇ ਇਹ ਵੀ ਇਹਦੇ ਨਾਲ ਦਾ ਪਿੰਕ ਕਲਰ ਦੇ ਵਿੱਚ ਮਿਲ ਜੇਗਾ। ਡਿਜ਼ਾਈਨਿੰਗ ਦਾ ਇਹਨਾਂ ਦਾ ਥੋੜ੍ਹਾ ਬਹੁਤਾ ਫਰਕ ਰਹੇਗਾ ਜੀ। ਤੇ ਇਹ ਵਾਲੇ ਤੁਸੀਂ ਇਹਨਾਂ ਦੇ ਕਲਰ ਨੇ ਜੀ, ਡਿਜ਼ਾਈਨਿੰਗ ਵਗੈਰਾ ਇਹ ਤੁਸੀਂ ਚੈੱਕ ਕਰ ਸਕਦੇ ਹੋ। ਰੰਗ ਰਸੀਆ ਜੀ, ਬਾਕੀ ਹਰ ਇੱਕ ਪੀਸ ਦੇ ਉੱਪਰ ਮਾਰਕਾ ਲੱਗਿਆ ਹੋਇਆ ਜੀ ਰੰਗ ਰਸੀਆ ਦਾ। ਬਾਕੀ ਉਮੀਦ ਕਰਦੇ ਹਾਂ ਜੀ ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਐਦਾਂ ਦੀਆਂ ਹੋਰ ਵੀਡੀਓਜ਼ ਲਈ ਜੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰੋ ਪ੍ਰੈਸ ਜੀ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।